ਮੈਂ ਸਭ ਤੋਂ ਪਹਿਲਾਂ ਸਾਰੇ ਜਿਹੜੇ ਮਰੇ ਭਰਾ ਨੇ ਜਿਹੜੇ ਮੈਨੂੰ ਨਹੀਂ ਜਾਣਦੇ ਉਹ ਵੀ ਮੈਨੂੰ ਪਿਆਰ ਕਰ ਰਹੇ ਨੇ ਤੇ ਖੰਨਾਲਿਆਂ ਦਾ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਆ ਕੇ ਮੇਰੇ ਸਵਾਗਤ ਕੀਤਾ ਤੇ ਮੇਰੇ ਨਾਲ ਦਾ ਭਰਾ ਘੜੇ ਨੇ ਸਾਰੀ ਤੇ ਮੈਂ ਅੱਜ ਅਮਰੀਕਾ ਦੀ ਧਰਤੀ ਤੋਂ ਆ 골ਡ ਮੈਡ ਜਿੱਤ ਕੇ ਆਇਆ ਅੱਛਾ ਜੀ ਅਮਰੀਕਾ ਦੇ ਵਿੱਚ ਆ 올 ਵਰਲਡ ਚੈਂਪੀਅਨਸ਼ਿਪ ਹੋ ਰਹੀ ਸੀ ਜਿਹਦੇ ਵਿੱਚ ਉਹ ਪੈਰਾ ਕੈਟੇਗਰੀ ਦੇ ਵਿੱਚ ਇੰਡੀਆ ਦਾ ਮੈਂ ਇੱਕ ਲੋਕਤਾ ਸੀਗਾ ਜਿਹਨੇ ਆ ਮੈਡਲ ਜਿੱਤਿਆ ਅੱਛਾ ਅਮਰੀਕਾ ਜੇ ਤੁਸੀਂ ਇੰਡੀਆ ਦੇ ਕੁਲਪੇ ਹੋ ਜਿਹੜੇ ਕਿੱਥੇ ਆਏ ਹੋ ਹਾਂਜੀ ਜਿੰਨੇ ਆ ਮੈਂ ਮੈਡਲ ਲਿਆ ਚੜ ਕੇ ਤੁਸੀਂ ਬਸ ਚਾਹੇ ਬਸ ਤੇ ਉਤਰੇ ਹੋ ਹਾਂਜੀ ਬਸ ਤੇ ਐ ਪਿਛਲੀ ਵਾਰ ਕਿ ਦਿਨੇ ਵਿਕ ਨਹੀਂ ਕਰਿਆ ਐ ਕਿਹ ਫੇਰ ਕਿ ਦਿਨੇ ਵਿਕ ਨਹੀਂ ਕਰਿਆ ਕਿਸੇ ਨੂੰ ਇਲਜ਼ਾਮ ਦਿੱਤਾ ਸੀਗਾ ਤੁਸੀਂ ਹਾਂਜੀ ਮੈਂ ਹਾਂ ਤੋਂ ਪਹਿਲਾਂ ਇੰਸਟਾਗ੍ਰਾਮ ਤੇ ਆਪਣੀ ਵੀਡੀਓ ਅਪਲੋਡ ਕਰੀ ਸੀ ਤੇ ਫੇਸਬੁਕ ਤੇ ਵੀ ਆਪਣੀ ਵੀਡੀਓ ਅਪਲੋਡ ਕਰੀ ਸੀ ਆਪਣੇ ਕਿਹੜਾ ਮੈਡਲ ਜਿੱਤਣ ਬਾਰੇ ਤੁਸੀਂ ਦੱਸਿਆ ਸੀ ਵੀ ਮੈਂ ਮੈਡਲ ਜਿੱਤੇ ਆਏ ਹਾਂ ਹਾਂਜੀ ਸਾਰਿਆਂ ਨੂੰ ਬਦਾ ਅਖਬਾਰਾਂ ਚ ਵੀ ਨਿਊਜ਼ ਲੱਗੀ ਸੀ ਕਿ ਤੁਹਾਨੂੰ ਜਰਮਨੀਆਂ ਯੂਐਸਏ ਦੀ ਧਰਤੀ ਤੇ ਜਾ ਕੇ ਇੱਕ ਹੋਰ ਮੈਡਲ ਆਪਣੇ ਨਾਮ ਕੀਤਾ ਅੱਛਾ ਇਹ ਅੱਜ ਸਵਾਗਤ ਫਿਰ ਜਿਹੜੇ ਅੱਜ ਇੱਥੇ ਬਸ ਦੇਣ ਵਾਲੇ ਨੇ ਇਹਨਾਂ ਨੇ ਕਰਿਆ ਤੁਹਾਡਾ ਸਵਾਗਤ ਹਾਂਜੀ ਹਾਂਜੀ ਇਹਨਾਂ ਨੇ ਪ੍ਰਾਮਣੇ ਕਰਿਆ ਧੰਨਵਾਦ ਤੁਹਾਡਾ ਸਾਰਿਆਂ ਦਾ ਕਿ ਇਹਨਾਂ ਨੇ ਮੇਰਾ ਚਾਹ ਛੋਟਾ ਕਰਿਆ ਲੇਕਿਨ ਮੇਰਾ ਸਵਾਗਤ ਕਰਿਆ ਇਹ ਮੰਗ ਕੀ ਕਰ ਦਿਓ ਕਿੱਥੇ ਤੁਹਾਡੀ ਗੱਲ ਖੜੀ ਹੈ ਕਿ ਤੁਸੀਂ ਪਹਿਲਾਂ ਵੀ ਤੁਸੀਂ ਬੜਾ ਸੰਘਰਸ਼ ਬਹੁਤ ਕੀਤਾ ਨੌਕਰੀਆਂ ਲਈ ਕਿ ਕਿਤੇ ਬਣਦਾ ਮਾਨ ਸਤਕਾਰ ਮਿਲੇ ਹੁਣ ਵੀ ਤੁਸੀਂ ਆਪਣੇ ਖਰਚੇ ਤੇ ਜਾ ਕੇ ਆਏ ਹੋ ਹਾਂਜੀ ਮੈਂ ਆਪਣੇ ਖਰਚੇ ਤੇ ਜਾ ਕੇ ਆਇਆ ਕੁਝ ਮੇਰੇ ਐਨਆਰਆਈ ਪ੍ਰਾਮਣੇ ਨੇ ਮਦਦ ਕੀਤੀ ਆਸਟ੍ਰੇਲੀਆ ਤੋਂ ਭੈਣ ਨੇ ਮਦਦ ਕੀਤੀ ਤੇ ਉੱਥੇ ਨਵੀਨ ਸ਼ਰਮਾ ਜੀ ਨੇ ਜਿਨ੍ਹਾਂ ਨੇ ਮੈਨੂੰ ਰੱਖਿਆ ਆਪਣੇ ਘਰ ਤੇ ਇੱਕ ਭਰਾ ਹੈ ਜਿਨੇ ਮੈਨੂੰ ਰਿਟਰਨ ਟਿਕੜ ਦੇ ਲਈ ਮੇਰੀ ਮਦਦ ਕੀਤੀ ਪਿਛਲੇ ਵਾਰੀ ਤੁਹਾਡਾ ਮਨ ਟੁੱਟ ਗਿਆ ਜੀ ਕਿ ਮੇਰਾ ਸਵਾਗਤ ਕਰਨ ਲਈ ਕੋਈ ਵੀ ਨਹੀਂ ਆਇਆ ਅੱਜ ਵੇਖ ਰਹੇ ਹੋ ਲਗਭਗ ਉਸੇ ਤਰ੍ਹਾਂ ਹੀ ਦੇਖਣ ਨੂੰ ਮਿਲ ਰਿਹਾ ਦੇਖੋ ਪਹਿਲੇ ਸੀਗਾ ਕਿ ਸਾਡੀ ਗੇਮ ਕਹਿੰਦੇ ਸੀ ਰਿਕੋਨਾਈਟ ਨਹੀਂ ਹੈ ਬਟ ਹੁਣ ਸਾਡੀ ਗੇਮ ਪੰਜਾਬ 올림픽 ਦੇ ਵਿੱਚ ਆ ਗਈ ਹੈ ਮੈਨੂੰ ਖੁਦ ਨੂੰ ਨਹੀਂ ਸਮਝ ਆ ਰਿਹਾ ਕਿ ਹੁਣ ਆਇਆ ਜਾਂ ਕੀ ਹੋਇਆ ਅਗਲੇ ਮੈਡਲ ਆਪਣੇ ਪੰਜਾਬ ਆਪਣੇ ਖੰਨੇ ਆਪਣੇ ਦੇਸ਼ ਦੇ ਲਈ ਲੈ ਕੇ ਆਇਆ ਔਰ ਇਹ ਐਦੇ ਹੀ ਮੈਂ ਕੋਈ ਮੈਨੂੰ ਆਵੇ ਲੈਣ ਨਾ ਆਵੇ ਡੇਜ਼ਨ ਮੈਡਲ ਮੈਂ ਐਦੇ ਹੀ ਖੇਡਦਾ ਰਹੂੰਗਾ ਔਰ ਆਪਣੇ ਦੇਖ ਲਈ ਆਪਣਾ ਆ ਮੈਡਲ ਲੈ ਕੇ ਆਂਦਾ ਰਹੂੰਗਾ ਅੱਜ ਕੜੀ ਮਦਦ ਫਿਰ ਕਿੰਨੇ ਕਿਨੇ ਕੀਤੀ ਆ ਹੋਰ ਮੇਰੀ ਮਦਦ ਆਪਣਾ ਆਸਟ੍ਰੇਲੀਆ ਤੋਂ ਇੱਕ ਭੈਣ ਉਹਨਾਂ ਨੇ ਕਰੀ ਤੇ ਨਵੀਨ ਚਨਵਾਜੀ ਜੋ ਅਮਰੀਕਾ ਦੇ ਵਿੱਚ ਰਹਿੰਦੇ ਨੇ ਉਹਨਾਂ ਨੇ ਕਰੀ ਤੇ ਖੁਸ਼ੀ ਦੀ ਗੱਲ ਹੈ ਕਿ ਅਮਰੀਕਾ ਜਾ ਕੇ ਮੈਨੂੰ ਲੋਕਾਂ ਨੇ ਇੰਨਾ ਪਿਆਰ ਦਿੱਤਾ ਅਮਰੀਕਾ ਦੇ ਆਪਣੇ ਪੰਜਾਬੀਆਂ ਨੇ ਉਹਨਾਂ ਨੇ ਮੈਨੂੰ ਆਪਣੀ ਅੱਖਾਂ ਤੇ ਚੱਕਿਆ ਪਰ ਇੱਥੇ ਆ ਕੇ ਮੈਨੂੰ ਤਾਂ ਮੈਨੂੰ ਲੱਗਿਆ ਔਰ ਦੂਜਾ ਵਰਦਮਾਨ ਟੀਮ ਮੇਂ ਲੁਧਿਆਣਾ ਜਿਨ੍ਹਾਂ ਨੇ ਮੇਰੀ ਬਹੁਤ ਮਦਦ ਕੀਤੀ ਤੇ ਮੈਂ ਆਪੀ ਲਈ ਹੀ ਕਰੂੰਗਾ ਕਿ ਮੇਰਾ ਘਰ ਹੁਣ ਵੀ ਗਿਰਵੀ ਪਿਆ ਤੇ ਜੇ ਉਹ ਐਦਾਂ ਹੀ ਗਿਰਵੀ ਰਿਹਾ ਤੇ ਮੈਂ ਖੇਡਣਾ ਮੇਰਾ ਮੁਸ਼ਕਿਲ ਹੋ ਜਾਣਾ ਕਿਉਂਕਿ ਇਸ ਟਾਈਮ ਮੇਰੇ ਕੋਲ ਕਿਸ਼ਤਾਂ ਜੋਗੇ ਵੀ ਪੈਸੇ ਨਹੀਂ ਆ ਜੋ ਰਿਐਲਿਟੀ ਹੈ ਇਹ ਕਿਸੇ ਨੂੰ ਸ਼ੱਕ ਹੈ ਡਾਊਟ ਹੈ ਤਾਂ ਉਹ ਚੈੱਕ ਕਰਾ ਸਕਦਾ ਐਚ ਡੀ ਐਫ ਸੀ ਬੈਂਕ ਲੁਧਿਆਣਾ ਦੇ ਵਿੱਚ ਮੇਰੇ ਉੱਤੇ ਲੋਨ ਚੱਲ ਰਿਹਾ 12 ਲੱਖ ਰੁਪਏ ਦਾ ਤੁਸੀਂ ਮੈਂ ਸਰਕਾਰਾਂ ਨੂੰ ਇਹ बार-बार اپیل ਕਰਦਾ ਕਿ ਚਲੋ ਜੋ ਹੋਇਆ ਜਿੱਥੋਂ ਹੋਇਆ ਲੇਕਿਨ ਹੁਣ ਮੇਰੇ ਲਈ ਕੁਝ ਕੀਤਾ ਜਾਵੇ ਤਾਂ ਕਿ ਮੈਂ ਨੌਜਵਾਨ ਪੀੜੀ ਨੂੰ ਅੱਗੇ ਆਪਣੇ ਕਾਰਾਟੇ گیم ਨੂੰ ਡਿਵੈਲਪ ਕਰਾਂ ਤੇ ਨੌਜਵਾਨ ਪੀੜੀ ਨੂੰ ਨਸ਼ਿਆਂ ਦੇ ਦਲਦਲ ਤੋਂ ਕੱਢਣ ਦੀ ਕੋਸ਼ਿਸ਼ ਕਰਾਂ ਲੋਕਾਂ ਦੀ ਮਦਦ ਨਾਲ ਹੀ ਗਏ ਹਾਂ ਤੁਸੀਂ ਹਾਂਜੀ ਐਕਟੀਵਿਟੀ ਵੀ ਮੈਂ ਲੋਕਾਂ ਦੀ ਮਦਦ ਨਾਲ ਹੀ ਗਿਆਂ ਕੁਝ ਪੱਲੇ ਮੇਰੇ ਲੱਗੇ ਨੇ ਲੱਖ ਰੇਡ ਤੱਕ ਮੇਰੇ ਪੱਲੇ ਲੱਗੇ ਜੋ ਮੈਂ ਕਿਸੇ ਤੋਂ ਫੜ ਫੜਾ ਕੇ ਗਿਆ ਜਿਵੇਂ ਪਹਿਲੇ ਕਿਹਾ ਸੀ ਉਹਨਾਂ ਵੀ ਹੁੱਕਣੀ ਹੈ ਤੋ ਮੈਂ ਦਿਲੋਂ ਸ਼ੁਕਰੀਆ ਕਰਦਾ ਪੰਜਾਬੀ ਭਰਾਵਾਂ ਦਾ ਕਿ ਜਿਹੜਾ ਚ ਐਨ ਆਰ ਆਈ ਭਰਾਣਾ ਹੁੰਦੇ ਤਾਂ ਮੈਂ ਆ ਮੈਡਲਾਂ ਅਚੀਵ ਕਰਦਾ ਇਹ ਸਾਰਿਆਂ ਦਾ ਹੀ ਦਿਲੋਂ ਧੰਨਵਾਦ ਹੈ ਇੱਕ ਵਾਰ ਫੇਰ ਤੁਹਾਡੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ